Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਰਮ ਸਤਿਕਾਰਯੋਗ ਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਨਗਰ ਕਲੇਰਾਂ ਦੀ ਸੰਗਤ ਨੇ ਰਲ ਮਿਲ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਸਜਾਇਆ, ਜੋ ਆਖਰੀ ਪੜਾਅ ਤੇ ਹੈ। ਇਸ ਵੇਲੇ ਸਾਰੀ ਸੰਗਤ ਨੂੰ, ਕਲੇਰਾਂ ਵਸਦੀ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਵਸਦੀ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਕੋਈ ਅਹ, ਕਿਸੇ ਵੀ ਤਰੀਕੇ ਦੇ ਨਾਲ ਗੱਲ ਨਹੀਂ ਮੰਨਦੇ, ਸੋ ਤੁਸੀਂ ਨੇ ਜਿਹੜਾ ਪੜਾਅ ਲਾਇਆ, ਉਹ ਖਾਲਸਾ ਜੀ ਪੜਾਅ ਜਿਹੜਾ ਬਿਲਕੁਲ ਜਿੱਥੇ ਵੀ ਪੜਾਅ ਲਾਇਆ ਤਾਂ ਵਿਛਾਈ ਕਰਕੇ ਜਥੇ ਨੂੰ ਥੱਲੇ ਨਵਾਜਿਆ। ਇਸ ਕਰਕੇ ਇਹ ਮਹਾਰਾਜ ਦੀ ਕਿਰਪਾ। ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਜਿੱਥੇ ਜੁੜੇ ਨੇ, ਸਭ ਵੱਲੋਂ ਸਤਿਕਾਰ ਆ ਰਿਹਾ। ਆਓ, ਸਭ ਤੋਂ ਪਹਿਲਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾਓ। ਜਿਹੜੀਆਂ ਵੀ ਸੰਗਤਾਂ ਜੁੜੀਆਂ ਨੇ, ਦੋ ਵਾਰ ਗੱਜ ਵੱਜ ਕੇ ਸ਼ੌਂਕੀ ਜਥੇ ਦੀ ਫਤਿਹ ਪ੍ਰਵਾਨੋ, ਝੁਕਾ ਕੇ ਸੀਸ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਦਾਗਰ ਸਿੰਘ ਜੀ ਸਾਡੇ ਜੋ ਗੁਰੂ ਘਰ ਦੀ ਡਿਊਟੀ ਨਿਭਾ ਰਹੇ ਨੇ, ਕਿਉਂਕਿ ਮਹਾਰਾਜ ਮੌਕਾ ਦਿੰਦਾ ਆਪਣੀ ਚਾਕਰੀ ਕਰਨ ਦਾ। ਸਤਿਗੁਰੂ ਦਾ ਜ਼ਿਕਰ ਹੈ, ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਤੇ ਖਾਲਸਾ ਜੀ, ਮਹਾਰਾਜ ਪਾਤਸ਼ਾਹ ਕਿਰਪਾ ਕਰੇ ਸਮੁੱਚੀਆਂ ਸੰਗਤਾਂ ਦੀਆਂ। ਪਹਿਲਾਂ ਵੀ ਭਾਈ ਸਾਹਿਬ ਵੱਲੋਂ ਪਿੱਛੇ ਸਾਨੂੰ ਮਾਣ ਬਖਸ਼ਿਆ ਤੇ ਹੋਰ ਇਨਾਮ ਦੇ ਕੇ ਨਵਾਜ ਕੇ ਗਏ ਨੇ। ਮਹਾਰਾਜ ਕਿਰਪਾ ਕਰਨ, ਹਾਜ਼ਰੇ ਪ੍ਰਵਾਨ ਕਰਨ। ਜਿੱਥੇ ਸਿੱਖ ਸੰਗਤਾਂ ਜੁੜੀਆਂ ਨੇ ਖਾਲਸਾ ਜੀ, ਮਹਾਰਾਜ ਸਭ ਦੇ ਹਾਜ਼ਰੇ ਆਪਣੇ ਚਰਨਾਂ 'ਚ ਪ੍ਰਵਾਨ ਕਰਨ। ਆਓ, ਕਲਗੀਧਰ ਮਹਾਰਾਜ ਦੇ ਪਰਉਪਕਾਰ ਕਹਿਣ ਲੱਗੇ ਨੇ, ਪਟਨੇ ਦੀ ਧਰਤੀ ਤੋਂ ਗਿਣਤੀ ਸ਼ੁਰੂ ਕਰ ਲਿਓ ਖਾਲਸਾ ਜੀ। ਉਹਨਾਂ ਨੇ ਜਦੋਂ ਕੰਗਣ ਰੋੜਿਆ ਸੀ ਨਾ, ਉਸ ਸਮੇਂ ਤੇ ਕਿਹਾ ਸੀ ਕਿ ਲੱਖਾਂ ਕਰੋੜਾਂ ਦੌਲਤ ਹੋ ਜੋ ਭੇਟਾ ਸਤਲੁਜ ਦੀ, ਇਹ ਬਹੁਤੀ ਕੀਮਤ ਨਹੀਂ ਹੈਗੀ, ਇਹ ਤਾਂ ਕੋਈ ਖਾਸ ਨਹੀਂ, ਸੈਂਕੜਿਆਂ ਦਾ ਜਿਹੜਾ ਗਹਿਣਾ ਹੈ। ਤੇ ਖਾਲਸਾ ਜੀ, ਉੱਥੋਂ ਦੀ ਕੌਤਕ ਤੇ ਫਿਰ ਅਨੰਦਪੁਰ ਦੀ ਧਰਤੀ ਤੇ ਆ ਜਿਓ। ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਅਨੰਦਪੁਰ ਦੀ ਧਰਤੀ ਤੋਂ ਆਪਣੇ ਪਿਤਾ ਨੂੰ ਤੋਰਿਆ। ਪਿਤਾ ਨੂੰ ਤੋਰਨ ਤੋਂ ਉਪਰੰਤ ਹਰ ਇੱਕ ਨੂੰ ਗਲੇ ਨਾਲ ਲਾਇਆ। ਉੱਨੀ ਕੁ ਵਰਿਆਂ ਦੀ ਉਮਰ ਦੇ ਅੰਦਰ ਭਗਾਣੀ ਦਾ ਧਰਮ ਦਾ ਯੁੱਧ ਲੜਿਆ ਕਲਗੀ ਵਾਲੇ ਨੇ, ਉਹਦੇ ਵਿੱਚ ਜਿੱਤ ਹੋਈ ਖਾਲਸਾ ਜੀ। ਇੱਕ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਰਹਿਮਤਾਂ ਵਰਸਾਈਆਂ। ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਖਾਲਸਾ ਜੀ, ਜਿਹਨਾਂ ਵੱਲੋਂ ਪਹਿਲਾਂ ਵੀ ਸਤਿਕਾਰ ਕੀਤਾ ਪੰਜ ਸੌ ਲੱਖ ਦਮੜਾ ਤੇ ਹੋਰ ਸਤਿਕਾਰ ਕਰਕੇ ਗਏ ਨੇ ਹੋਰ ਭਾਈ ਸਾਹਿਬ, ਉਹਨਾਂ ਵੱਲੋਂ ਵੀ ਬਹੁਤ ਸਤਿਕਾਰ ਸਹਿਤ ਪੰਜ ਸੌ ਲੱਖ ਦਮੜਾ, ਸੌ ਸੌ ਲੱਖ ਦਮੜਾ ਢਾਡੀ ਜਥੇ ਨੂੰ ਮਾਣ ਬਖਸ਼ ਕੀਤਾ ਜਾ ਰਿਹਾ। ਮਹਾਰਾਜ ਕਿਰਪਾ ਕਰ।
ਜਿਨ੍ਹਾਂ ਖਾਲਸਾ ਪੰਥ ਸਜਾਇਆ ਸੀ, ਗਿੱਦੜੋਂ ਸ਼ੇਰ ਬਣਾਇਆ।
ਖਾਲਸਾ ਪੰਥ ਸਜਾਇਆ ਸੀ, ਗਿੱਦੜੋਂ ਸ਼ੇਰ ਬਣਾਇਆ।
ਜਿਨ੍ਹਾਂ ਖਾਲਸਾ ਪੰਥ ਸਜਾਇਆ ਸੀ, ਗਿੱਦੜੋਂ ਸ਼ੇਰ ਬਣਾਇਆ।
ਜਿਨ ਖਾਲਸਾ ਪੰਥ ਸਜਾਇਆ, ਗਿੱਦੜੋਂ ਸ਼ੇਰ ਬਣਾਇਆ।
ਫਿਰ ਦੇਸ਼ ਦੇ ਗੱਭਰੂ ਚੁਣ ਕੇ ਇੱਕ ਸ਼ੌਂਕੀ ਜਥਾ ਬਣਾਇਆ।
ਫਿਰ ਦੇਸ਼ ਦੇ ਗੱਭਰੂ ਚੁਣ ਕੇ ਇੱਕ ਸ਼ੌਂਕੀ ਜਥਾ ਬਣਾਇਆ।
ਪੰਥ ਅਕਾਲੀ ਦਾ, ਕਲਗੀਧਰ ਦਸ਼ਮੇਸ਼ ਦੀ ਜੋਤ ਨਿਰਾਲੀ ਦਾ। ਭੁੱਲ ਨਾ ਜਾਇਓ ਉਪਕਾਰ ਪੰਥ ਦੇ ਵਾਲੀ ਦਾ, ਕਲਗੀਧਰ ਦਸ਼ਮੇਸ਼ ਦੀ ਜੋਤ ਨਿਰਾਲੀ ਦਾ। ਭੁੱਲ ਨਾ ਜਾਇਓ ਉਪਕਾਰ ਪੰਥ ਦੇ ਵਾਲੀ ਦਾ, ਕਲਗੀਧਰ ਦਸ਼ਮੇਸ਼ ਦੀ ਜੋਤ ਨਿਰਾਲੀ ਦਾ।
ਕਲਗੀਧਰ ਮਹਾਰਾਜ ਦੇ ਪਰਉਪਕਾਰ ਖਾਲਸਾ ਜੀ, ਪਟਨੇ ਦੀ ਧਰਤੀ ਤੋਂ ਲੈ ਕੇ ਨੰਦੇੜ ਦੀ ਧਰਤੀ ਤੱਕ ਗਿਣਤੀ ਨਹੀਂ ਕੀਤੀ ਜਾ ਸਕਦੀ। ਸੋ ਜਿੱਥੇ ਸਿੱਖ ਸੰਗਤ
ਉਹ ਪਾਣੀ ਕਿੱਥੇ ਰੱਖਿਆ ਓਏ? ਪਾਣੀ ਕੱਟ ਪਈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।